ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ। ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ।
ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ। ਮਾਨਸ ਦੇਹੀ ਨਾ ਦੁਬਾਰੇ ਤੈਨੂੰ ਮਿਲਣੀ, ਜੁਗਾਂ ਦੇ ਜੁਗ ਬੀਤ ਜਾਣਗੇ।
ਉਹ ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ। ਇੱਕ ਜਨਮ ਨਹੀਂ, ਪਤਾ ਨਹੀਂ ਕਿਤਨੇ ਯੁੱਗ ਹੋ ਗਏ ਇਹ ਚੱਕਰ ਲਾਉਂਦਿਆਂ ਨੂੰ ਸਾਨੂੰ। ਇਹ ਖਤਮ ਕਿਵੇਂ ਕਰਨਾ ਹੈ? ਅਸੀਂ ਇਸ ਮਾਤ ਲੋਕ ਵਿੱਚ ਆ ਕੇ ਬਹੁਤ ਦੁਖੀ ਹੁੰਦੇ ਹਾਂ, ਬਹੁਤ। ਮਾਂ ਪਿਓ ਵਿਛੜ ਜਾਣੇ ਤਾਂ ਦੁੱਖ ਹੈ, ਧੀ ਪੁੱਤ ਪੜ੍ਹਦੇ ਨਹੀਂ ਤਾਂ ਦੁੱਖ ਹੈ, ਅੱਗੇ ਬੋਲਦੇ ਨੇ ਤਾਂ ਦੁੱਖ ਹੈ, ਨਸ਼ੇ ਕਰਦੇ ਨੇ ਤਾਂ ਦੁੱਖ ਹੈ। ਦੇਖੋ, ਦੁੱਖ ਗਿਣੇ ਨਹੀਂ ਜਾਂਦੇ। ਪਰ ਐਸਾ ਕਿਹੜਾ ਸੂਰਮਾ ਹੈ ਜਿਹੜਾ ਸੋਚਦਾ ਕਿ ਹੇ waheguru, ਇਸ ਮਾਤ ਲੋਕ ਵਿੱਚ ਆ ਕੇ ਬਹੁਤ ਦੁੱਖ ਮੈਂ ਦੇਖ ਲਿੱਤੇ, ਪਰ ਹੁਣ ਨਹੀਂ, ਕਿਰਪਾ ਕਰੋ, ਇਹ ਜਿਹੜਾ ਜਨਮ ਮੈਨੂੰ ਤੁਸੀਂ ਦੇ ਦਿੱਤਾ ਹੈ, ਇਹਨੂੰ ਆਪਣੇ ਚਰਨਾਂ ਦੇ ਵਿੱਚ ਲਾ ਲਓ। ਐਵੇਂ ਨਹੀਂ ਸਾਧ ਸੰਗ ਸੁਖਦੇਵ ਮੁਨੀ ਮਹਾਰਾਜ ਦੀ ਉਦਾਹਰਨ gurbani ਵਿੱਚ ਆਂਦੀ ਹੈ। ਜੰਮਦੇ ਹੀ ਸੁਖ ਲਈ ਉਦਾਸੀ। ਭਾਈ ਗੁਰਦਾਸ ਜੀ ਨੇ ਵੀ ਐਵੇਂ ਨਹੀਂ ਲਿਖ ਦਿੱਤਾ। ਇਤਨਾ ਵਿਰਾਗ ਉਹਨੂੰ ਸੀ, ਸੋਝੀ ਹੋਈ ਵਣਾਂ ਨੂੰ ਚੱਲਿਆ ਗਿਆ ਸੀ, ਕਿਉਂਕਿ ਸੁਖਦੇਵ ਮੁਨੀ ਨੂੰ ਵੀ ਸਾਧ ਸੰਗਤ ਪਿਛਲੇ ਜਨਮਾਂ ਦਾ ਗਿਆਨ ਸੀ।
ਆਪ ਦੇ ਪਿਤਾ ਵੇਦ ਵਿਆਸ ਨੂੰ ਆਖਿਆ, ਪਿਤਾ ਜੀਓ ਕਿਰਪਾ ਕਰੋ, ਮੈਂ ਵਣਾਂ ਨੂੰ ਚੱਲਿਆ ਏ। ਉਹ ਅਮਰ ਪਦ ਅਬਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਉਹ ਅਟਲ ਪਦਵੀ ਮੈਂ ਪ੍ਰਾਪਤ ਕਰਨੀ ਚਾਹੁੰਦਾ ਹਾਂ। ਪਿਤਾ ਪੁੱਛਦਾ, ਸੁਖਦੇਵ ਕੀ ਗੱਲ, ਉਮਰਾਂ ਤੇਰੀ ਛੋਟੀ ਹੈ ਤੇ ਇਹ ਵਿਰਾਗ ਕਿਸ ਗੱਲ ਤੋਂ ਤੈਨੂੰ ਲੱਗ ਚੁੱਕਿਆ ਹੈ? ਉਹ ਦੱਸਦਾ ਹੈ ਸੁਖਦੇਵ ਮੁਨੀ ਪਿਛਲਾ ਜਨਮ। ਕਹਿੰਦੇ ਪਿਤਾ ਜੀ, waheguru ਦੀ ਐਸੀ ਕਿਰਪਾ ਹੈ, ਮੈਨੂੰ ਪਿਛਲਾ ਜਨਮ ਆਪਣਾ ਯਾਦ ਹੈ। ਪਿਛਲੇ ਜਨਮ ਦੇ ਵਿੱਚ ਮੈਂ ਪਹਿਲਾਂ ਤੋਤਾ ਵੀ ਸੀ, ਉਹ ਤੋਂ ਪਿਛਲਾ ਜਨਮ। ਕਹਿੰਦਾ ਮੈਂ ਇੱਕ ਗਧਾ ਸੀ ਬਣਿਆ ਹੋਇਆ, ਗਧਾ ਬਣਿਆ ਹੋਇਆ। ਅੱਜ ਜਿਵੇਂ ਭੱਠੇ ਨੇ ਸਾਡੇ ਪਿੰਡਾਂ ਵਿੱਚ ਵੀ, ਹੁਣ ਤਾਂ ਟਰੱਕਾਂ ਵਿੱਚ, ਟਰਾਲੀਆਂ ਵਿੱਚ ਇੱਟਾਂ ਆਉਂਦੀਆਂ ਨੇ, ਪਰ ਦਾਸ ਨੇ ਖੁਦ ਵੇਖਿਆ ਸਾਡੇ ਪਿੰਡ ਵੀ ਭੱਠਾ ਹੈ, ਪਹਿਲਾਂ ਗਧਿਆਂ ਦੇ ਉੱਪਰ ਇੱਟਾਂ ਘਰ ਆਉਂਦੀਆਂ ਸੀ ਸਾਡੇ। ਉਹ ਦੱਸਦਾ ਹੈ ਕਿ ਪਿਤਾ ਜੀਓ, ਮੈਂ ਭੱਠੇ ਦੇ ਉੱਪਰ ਕੰਮ ਕਰਿਆ ਕਰਦਾ ਸੀ। ਜਿਹੜੇ ਮਾਲਕ ਸੀ ਬੜਾ ਭਾਰ ਲੱਦਣਾ ਉੱਪਰ। ਜਦੋਂ ਮੈਂ ਕੰਮ ਕਰਨ ਦੇ ਲਾਇਕ ਨਹੀਂ ਰਿਹਾ ਤਾਂ ਉਹਨਾਂ ਨੇ ਮੈਨੂੰ ਧੋਬੀਆਂ ਦੇ ਕੋਲ ਵੇਚ ਦਿੱਤਾ ਸੀ। ਅੱਗੇ ਧੋਬੀ ਵੀ ਐਸਾ ਸੀ, ਕੱਪੜਿਆਂ ਦੀ ਪੰਡਾਂ ਮੇਰੇ ਉੱਪਰ ਰੱਖ ਦੇਣੀਆਂ ਤੇ ਦਰਿਆ ਦੇ ਕੋਲ ਜਾ ਕੇ ਕੱਪੜੇ ਧੋਣੇ, ਗਿੱਲੇ ਉੱਪਰ ਰੱਖ ਦੇਣੇ। ਬੜਾ ਉਹਨੇ ਮੈਨੂੰ ਕਸ਼ਟ ਦਿੱਤਾ। ਇੱਕ ਦਿਨ ਕੀ ਹੋਇਆ, ਮੀਂਹ ਪੈਣ ਦੇ ਕਾਰਨ ਕਰਕੇ ਇੱਕ ਛੱਪੜ ਜਿਹਾ ਬਣਿਆ ਹੋਇਆ ਸੀ, ਜਿਵੇਂ ਚਲਾ ਕਹਿ ਦਿੰਦੇ ਆ, ਪਿੰਡਾਂ ਵਿੱਚ ਆਮ ਹੀ ਹੋਇਆ ਕਰਦੇ ਸੀ। ਕਹਿੰਦਾ ਜਦੋਂ ਮੈਂ ਉਹ ਚਲਾ ਟੱਪਣ ਲੱਗਿਆ, ਮੇਰਾ ਪੈਰ ਐਸਾ ਧਸਿਆ, ਮੈਂ ਵਿੱਚ ਹੀ ਉਹਦੇ ਗੱਡ ਗਿਆ। ਵਿੱਚ ਗੱਡਿਆ ਹੋਇਆ ਤਾਂ ਲੋਕਾਂ ਨੇ ਕੀ ਕਰਨਾ, ਮੇਰੀ ਪਿੱਠ ਦੇ ਉੱਤੇ ਆਪਦਾ ਪੈਰ ਰੱਖ ਕੇ ਉਹ ਚਲਾ ਟੱਪ ਜਾਂਦੇ ਸੀ। ਇਉਂ ਤਰਸ ਤਾਂ ਕਿਸੇ ਨੇ ਕੀਤਾ ਨਾ।
ਸਾਰੇ ਨੇ ਆਉਣਾ, ਮੇਰੇ ਉੱਪਰ ਪੈਰ ਰੱਖਣੇ, ਉਹ ਚਲਾ ਟੱਪ ਜਾਣਾ। ਤੇ ਹੋਇਆ ਕੀ ਪਿਤਾ ਜੀ, ਮੇਰੇ ਮੂੰਹ 'ਚ ਪੈਣੀ ਪੈ ਗਿਆ ਤੇ ਮੈਂ ਮਰ ਗਿਆ। ਫਿਰ ਤੋਤਾ ਬਣਿਆ ਸੀ, ਫਿਰ ਅਮਰ ਕਥਾ ਸੁਣੀ, ਫਿਰ ਤੁਹਾਡੇ ਘਰ ਮੇਰਾ ਜਨਮ ਹੋਇਆ। ਤੇ ਮੈਨੂੰ ਪਿਛਲਾ ਜਨਮ ਆਪਣਾ ਯਾਦ ਹੈ, ਇਸ ਕਰਕੇ ਮੇਰਾ ਬੜਾ ਰੋਣਾ ਆਉਂਦਾ ਹੈ ਕਿ ਹੇ waheguru, ਇਹ ਜਨਮਾਂ ਤੋਂ ਖਹਿੜਾ ਛਡਾ ਲਓ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਨਾ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਾਧ ਸੰਗਤ ਸਾਨੂੰ ਵਾਰੀ ਮਿਲੀ ਹੈ, ਪਰ ਅਸੀਂ ਭੁੱਲਦੇ ਜਾ ਰਹੇ ਹਾਂ। ਫੇਰ ਸਾਧ ਸੰਗਤ ਕਿਤਨਾ ਵੱਡਾ ਉਹਦਾ ਨਾਮ, ਉਹਨਾਂ ਦੇ ਗੁਰੂ ਕੌਣ ਸੀ? ਭਗਤ ਵੱਡਾ ਰਾਜਾ। ਸਾਧ ਸੰਗਤ ਰਾਜਾ ਜਨਕ ਜੀ ਮਹਾਰਾਜ ਜੀਆਂ ਬਾਰੇ ਕਹਿ ਦਿੱਤਾ ਸੀ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਵਾ ਸੁਖ ਵਾਸੀ। ਫਿਰ ਉਹਨਾਂ ਦੇ ਗੁਰੂ ਬਣੇ ਸੀ ਜਿਨ੍ਹਾਂ ਨੇ ਸਾਧ ਸੰਗਤ ਨਰਕ ਕੁੰਡ ਖਾਲੀ ਕਰ ਦਿੱਤੇ ਸੀ। ਜਮਪੁਰ ਗਿਆ ਪੁਕਾਰ ਸੁਣ, ਵਿਲ ਲਾਵਨ ਜੀ ਨਰਕ ਨਿਵਾਸੀ। ਧਰਮ ਰਾਏ ਨੂੰ ਆਖਿਓਨ, ਸਭਨਾਂ ਦੀ ਕਰ ਬੰਦ ਖਲਾਸੀ। ਹੁਣ ਤਾਂ ਬੜੇ ਐਸੇ ਪ੍ਰਚਾਰਕ ਉੱਠ ਰਹੇ ਨੇ ਜਿਹੜੇ ਕਹਿੰਦੇ ਨੇ ਕੋਈ ਨਰਕੇ ਨਹੀਂ ਹੈ, ਕੋਈ ਸੁਰਗ ਨਹੀਂ ਹੈ, ਸਭ ਕੁਝ ਇੱਥੇ ਹੀ ਹੈ। ਇੱਥੇ ਵੀ ਤਾਂ ਹੈ, ਪਰ ਉੱਪਰਲੇ ਮੰਡਲਾਂ ਵਿੱਚ ਵੀ ਹੈ। ਭਾਈ ਸਾਹਿਬ ਗੁਰਦਾਸ ਜੀ ਦੱਸਦਾ ਰਹੇ ਨੇ ਆਪ ਦੀ ਬਾਣੀ ਵਿੱਚ, ਧਰਮ ਰਾਏ ਨੂੰ ਆਖਿਓ ਸਭਨਾਂ ਦੀ ਕਰ ਬੰਦ ਖਲਾਸੀ। ਕਹਿੰਦੇ ਭਾਈ ਧਰਮ ਰਾਜਾ ਜੀ, ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਮੁਕਤ ਕਰ ਦਿਓ। ਫਿਰ ਸਾਧ ਸੰਗਤ ਕੀ ਹੋਇਆ ਸੀ? ਕਹਿੰਦੇ ਪੁੰਨਾਂ ਜੋ ਪਾਪ ਕੀਤੇ ਹੋਏ ਨੇ ਨਾ, ਇਹਨਾਂ ਦੇ ਬਦਲੇ ਕੋਈ ਪੁੰਨ ਦੇਵੇ ਤਾਂ ਇਹਨਾਂ ਦਾ ਖਹਿੜਾ ਛੁੱਟਣਾ ਹੈ। ਫਿਰ ਸਾਧ ਸੰਗਤ ਇੱਕ ਘੜੀ ਨਾਮ ਜਪ ਕੇ ਨਰਕ ਕੁੰਡ ਖਾਲੀ ਕਰ ਦਿੱਤੇ ਸੀ ਉਹਨਾਂ ਨੇ। ਨਾਮ ਦਾ ਐਸਾ ਪ੍ਰਤਾਪ ਸੀ। ਉਹ ਕਰਦੇ ਕੁੰਡ ਨਰਕਾਂ ਦੇ ਖਾਲੀ, ਇੱਕ ਘੜੀ ਨਾਮ ਜਪ ਕੇ ਕਰਦੇ ਕੁੰਡ ਨਰਕਾਂ ਦੇ ਖਾਲੀ, ਇੱਕ ਘੜੀ ਨਾਮ ਜਪ ਕੇ।
ਕਰਦੇ ਦੇ ਖਾਲੀ, ਇੱਕ ਘੜੀ ਨਾਮ ਜਪ ਕੇ ਕਰਦੇ ਦੇ ਖਾਲੀ, ਇੱਕ ਘੜੀ ਨਾਮ ਜਪ ਕੇ।
ਪਿਆਰੇ ਜੀ, ਇੱਕ ਘੜੀ ਨਾਮ ਜਪ ਕੇ, ਪਿਆਰੇ ਜੀ ਇੱਕ ਘੜੀ ਨਾਮ ਜਪ ਕੇ, ਪਿਆਰੇ ਜੀ ਇੱਕ ਘੜੀ
ਪਿਆਰੇ ਜੀ ਇੱਕ ਘੜੀ ਨਾਮ ਜਪ ਕੇ, ਪਿਆਰੇ ਜੀ ਇੱਕ ਘੜੀ ਨਾਮ ਜਪ ਕੇ।
ਕਰਦੇ ਕੁੰਡ ਨਰਕਾਂ ਦੇ ਖਾਲੀ, ਕਰਦੇ ਕੁੰਡ ਨਰਕਾਂ ਦੇ ਖਾਲੀ,
ਘੜੀ ਨਾਮ ਜਪ ਕੇ,
ਬਈ ਇੱਕ ਘੜੀ ਨਾਮ ਜਪ ਕੇ ਕਰਦੇ।
ਦੇ ਖਾਲੀ, ਇੱਕ ਘੜੀ ਨਾਮ ਜਪ ਕੇ।
ਇਉਂ ਸਾਧ ਸੰਗਤ ਸਾਰੇ ਜੀਵ ਛੁਡਾ ਲਿੱਤੇ ਸੀ ਇੱਕ ਨਾਮ ਦੀ ਕਣੀ ਦੇ ਕੇ। ਆਓ, ਮਹਾਂਪੁਰਖ ਆ ਚੁੱਕੇ ਨੇ, ਅਗਲਾ ਸਮਾਂ ਉਹਨਾਂ ਤੋਂ ਸਰਵਣ ਕਰਨਾ ਹੈ। ਸਾਡੀ ਤਾਂ ਇਹੀ ਅਰਦਾਸ ਹੈ ਕਿ ਸਾਡੇ ਬਹੁਤ ਸਤਿਕਾਰਯੋਗ ਬਾਪੂ ਕੁਲਦੀਪ ਸਿੰਘ ਜੀ ਨੂੰ ਹੇ waheguru ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਿਓ। ਬੇਨਤੀਆਂ ਕਰਨਾ ਸਾਡਾ ਫਰਜ਼ ਹੈ, waheguru ਬਖਸ਼ ਦਿੰਦਾ ਹੈ, ਕਿਉਂਕਿ ਜਿਹੜਾ waheguru ਹੈ ਨਾ, ਉਹ ਨਿਰਾ ਹੀ ਪਿਆਰ ਹੈ, ਪਿਆਰ ਨੇ, ਪਿਆਰ ਦੀ ਮੂਰਤ ਹੈ, ਉਹ ਬਖਸ਼ ਦਿੰਦੇ ਨੇ। ਸਾਡੇ ਵਿੱਦਿਆ ਦਾਤੇ ਸ਼੍ਰੀਮਾਨ santbaba ਤਰਵਿੰਦਰ ਸਿੰਘ ਜੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਮਹਾਂਪੁਰਖਾਂ ਨੂੰ ਵੀ ਲੰਮੀਆਂ ਉਮਰਾਂ, ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨ, ਤਾਂ ਕਿ ਇਸੇ ਤਰ੍ਹਾਂ ਇਹ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਰਹਿਣ, ਸਾਡੇ ਵਰਗੇ ਮੂਰਖਾਂ ਨੂੰ ਵੀ ਹੋਰ ਵਿੱਦਿਆ ਦੇ ਦਾਨ ਬਖਸ਼ਿਸ਼ ਕਰਦੇ ਰਹਿਣ। ਮਹਾਂਪੁਰਖਾਂ ਦਾ ਬਹੁਤ ਧੰਨਵਾਦ ਹੈ ਜੋ ਸਾਨੂੰ ਹਾਜ਼ਰੀ ਭਰਨ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਆਓ ਅਗਲਾ ਸਮਾਂ ਆਪਣੇ ਸਰਵਣ ਕਰਨਾ ਹੈ। ਇੱਕ dharna ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੈ। kirtan ਕਰਦਿਆਂ ਕੋਲੋਂ ਬੇਅੰਤ ਭੁੱਲਾਂ ਦਾਸ ਤੋਂ ਹੋਈਆਂ ਨੇ, ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਹਨ।
ਸਾਧ ਸੰਗਤ, ਸਮਾਂ ਸਾਨੂੰ ਮਿਲ ਚੁੱਕਿਆ ਹੈ, ਪਰ ਇਸ ਸਮੇਂ ਦਾ ਲਾਭ ਅਸੀਂ ਉਠਾਉਣਾ ਹੈ। ਤੇ ਅੱਜ ਤੋਂ ਹੀ ਕੋਸ਼ਿਸ਼ ਕਰੀਏ, ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਉਹ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਗੁਰੂ ਵਾਲੇ ਬਣੇ ਤੋਂ ਬਿਨਾਂ ਸਾਡੀ ਗਤੀ ਨਹੀਂ ਕਦੇ ਹੋ ਸਕਦੀ। ਸੋ ਇਸ ਕਰਕੇ ਸ਼ੁਭ ਕਰਮ ਕਰੀਏ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਦੇ ਮਹਾਵਾਕਾਂ ਅਨੁਸਾਰ ਸ਼ੁਭ ਕਰਮ ਕਰੀਏ। ਰੋਜ਼ ਹੀ ਸਰਵਣ ਕਰਦੇ ਆਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਵਾਰੀ ਦੇ ਦਿੱਤੀ waheguru ਨੇ ਸਾਨੂੰ ਮਿਲਣ ਵਾਸਤੇ। ਸੰਤ ਜੀ ਮਹਾਰਾਜ ਰਤਵਾੜਾ ਸਾਹਿਬ ਵਾਲੇ ਕਿਹਾ ਕਰਦੇ ਸੀ, ਇਹ ਮਹਾਂਪੁਰਖਾਂ ਦੇ ਬਚਨ ਨੇ ਦੱਸਦੇ ਆਪਣੇ ਕੋਈ ਨਹੀਂ, ਕਿ ਜਿਸ ਨੂੰ ਭਾਈ waheguru ਦੇ ਮਿਲਣ ਦੀ ਤਾਂਘ ਹੈ, ਪਿਆਸ ਹੈ, ਉਹ ਘੱਟੋ ਘੱਟ 8 ਘੰਟੇ ਅਭਿਆਸ ਕਰੇ। 8 ਘੰਟੇ। ਤਾਂ ਕਹਿੰਦੇ ਭਾਈ ਫਿਰ waheguru ਕਿਰਪਾ ਕਰ ਦੇਣਗੇ, ਉਹ ਐਸੇ ਜਨਮ ਵਿੱਚ ਮੁਕਤ ਹੋ ਜਾਣਗੇ। 8 ਘੰਟੇ, 24 ਘੰਟੇ ਦਾ ਤੀਜਾ ਹਿੱਸਾ। ਜਿਨ੍ਹਾਂ ਨੂੰ ਲਗਨ ਲੱਗ ਜਾਂਦੀ ਹੈ ਨਾ ਸਾਧ ਸੰਗਤ, ਉਹ ਤਾਂ ਹਰ ਸਮੇਂ waheguru waheguru ਬਸ ਕਰਦੇ ਰਹਿੰਦੇ ਨੇ। ਬੈਖਰੀ ਬਾਣੀ ਮਧਵਾ ਬਸੰਤੀ ਪਰਾ ਰਹੀ simran ਕਰਦੇ ਹਨ। ਸੋ ਆਓ ਆਪਾਂ ਵੀ ਕੋਸ਼ਿਸ਼ ਕਰੀਏ, ਕੁਛ ਨਾ ਕੁਛ ਕਰੀਏ। ਮਾਲਾ ਦੀ ਮਦਦ ਦੇ ਨਾਲ ਸਵਾ ਸਵਾ ਲੱਖ ਪਾਠ ਕਰਕੇ ਵੇਖੀਏ ਸ਼ੁਰੂ ਸ਼ੁਰੂ 'ਚ, ਤੇ ਕੁਛ ਨਾ ਕੁਛ ਕਰੀਏ ਤਾਂ ਹੀ ਸਾਡਾ ਕੁਛ ਨਾ ਕੁਛ ਬਣੇਗਾ। ਰੋਜ਼ ਹੀ ਸਰਵਣ ਕਰਦੇ ਹਾਂ। ਆਓ, ਇਹ ਤੇਰੀ ਵਾਰੀ ਐ ਹਰੀ ਨੂੰ ਮਿਲਣੇ ਦੀ, ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਤੇਰੀ ਵਾਰੀ,
ਇਹ ਤੇਰੀ ਬਰੀ ਹੈ ਗੋਬਿੰਦ ਮਿਲਣੇ ਦੀ, ਇਹ ਤੇਰੀ ਬਰੀ ਹੈ ਗੋਬਿੰਦ ਮਿਲਣੇ ਦੀ।
ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ,
ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹ ਤੇਰੀ ਵਾਰੀ।
ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਣੇ ਦੀ।
ਇਹੋ ਤੇਰੀ ਬਾਰੀ ਹੈ ਗੋਬਿੰਦ ਮਿਲਣੇ ਦੀ, ਇਹੋ ਤੇਰੀ ਬਾਰੀ ਹੈ ਗੋਬਿੰਦ ਮਿਲਣੇ ਦੀ।
ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਏ ਤੇਰੀ, ਅਵਰ ਕਾਜ ਤੇਰੇ ਮਿਲ ਸਾਧ ਸੰਗਤ ਭਜ ਕੇਵਲ ਨਾਮ।
ਤੂੰ ਨਾ ਕਾਮਿਲ ਸਾਧ ਸੰਗਤ ਭਜ ਕੇਵਲ ਨਾਮ।
waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru. ਸੱਜਣ ਮੇਰੇ।